ਉਹ ਤੁਹਾਡਾ ਭਲਾ ਹੋ ਜੇ, ਆਹ ਨਵਾਂ ਹੀ ਕਾਂਡ ਵਰਤ ਗਿਆ ਅਲੀਗੜ੍ਹ ਦੇ ਵਿੱਚ। ਸੱਸ ਦੇ ਪਿਆਰ 'ਚ ਪਾਗਲ ਹੋਇਆ ਜਵਾਈ, ਧੀ ਦੇ ਵਿਆਹ ਤੋਂ 9 ਦਿਨ ਪਹਿਲਾਂ ਜਵਾਈ ਨਾਲ ਫਰਾਰ ਹੋਈ ਸੱਸ। ਤੇ ਇਹ ਕਲਯੁੱਗ ਦੀ ਨਿਸ਼ਾਨੀ ਹੈਗੀ ਹੈ ਜਾਂ ਨਹੀਂ ਹੈਗੀ, ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਦਿਨੋਂ ਦਿਨ ਅੱਜ ਕੱਲ੍ਹ ਇਹ ਸਾਰਾ ਕੁਝ ਕਿਉਂ ਵਾਪਰ ਰਿਹਾ। ਬਹੁਤ ਸਾਰੀਆਂ ਟਿੱਪਣੀਆਂ ਨਿਕਲ ਕੇ ਸਾਹਮਣੇ ਆਉਂਦੀਆਂ। ਵੈਸੇ ਆਪਣਾ ਕੰਟੈਂਟ ਹੈ ਨਹੀਂ ਗਾ ਇਹ ਚੀਜ਼ਾਂ ਅਪਲੋਡ ਕਰਨ ਦਾ ਆਪਣੇ ਇਸ ਚੈਨਲ ਦੇ ਉੱਤੇ, ਪਰ ਮੈਨੂੰ ਲੱਗਿਆ ਕਿ ਆਪਾਂ ਨੂੰ ਇਹ ਚੀਜ਼ ਅਪਲੋਡ ਕਰਨੀ ਚਾਹੀਦੀ ਹੈ ਤੇ ਮੇਰੇ ਜਿੰਨੇ ਵੀ ਭੈਣ ਭਰਾ ਮੈਨੂੰ ਦੇਖਦੇ ਆ, ਜ਼ਰੂਰ ਸਾਥ ਦੇਣਗੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ। ਜਿੰਨਾ ਜ਼ਿਆਦਾ ਤੁਸੀਂ ਮੋਬਾਈਲ ਨੂੰ ਯੂਜ਼ ਕਰੋਗੇ, ਆਪਣੇ ਬੱਚਿਆਂ ਨੂੰ ਦਿਓਗੇ, ਆਪਣੇ ਘਰਦਿਆਂ ਨੂੰ ਦਿਓਗੇ, ਉਸ ਦੀ ਦੁਰਵਰਤੋਂ ਜਿਹੜੀ ਹੈ ਸੋਸ਼ਲ ਮੀਡੀਆ ਉੱਤੇ ਥੋੜ੍ਹੀ ਜਿਹੀ ਗਲਤ ਤਰੀਕੇ ਨਾਲ ਹੋ ਰਹੀ ਆ। ਉਹ ਕੁਝ ਸਰਚ ਨਹੀਂ ਕਰਦੇ, ਪਰ ਉਹਨਾਂ ਦੇ ਸਾਹਮਣੇ ਉਹੋ ਜਿਹੀਆਂ ਵੀਡੀਓ ਆ ਜਾਂਦੀਆਂ ਹੈ, ਉਹੋ ਜਿਹੀਆਂ ਫੋਟੋਜ਼ ਆ ਜਾਂਦੀਆਂ ਹੈ, ਜਿਸ ਦੀ ਵਜ੍ਹਾ ਦੇ ਨਾਲ ਦੁਨੀਆਂਦਾਰੀ ਆ ਰੱਬ ਨਾਲੋਂ ਟੁੱਟ ਕੇ ਹੁਣ ਜ਼ਿਆਦਾ ਫੋਨ ਨਾਲ ਕਨੈਕਟਡ ਹੋ ਗਈ ਹੈ, ਜਿਸ ਦੀ ਵਜ੍ਹਾ ਨਾਲ ਜਿੰਨੇ ਵੀ ਖੂਨ ਦੇ ਰਿਸ਼ਤੇ ਆ ਉਹ ਪਾਣੀ ਹੁੰਦੇ ਜਾ ਰਹੇ ਆ। ਤੇ ਇਹ ਸਭ ਤੋਂ ਇੱਕ ਵੱਡੀ ਵਜ੍ਹਾ ਹੈ। ਕੋਸ਼ਿਸ਼ ਕਰਿਆ ਕਰੋ, ਜੇਕਰ ਤੁਹਾਨੂੰ ਫੋਨ ਦੀ ਲਤ ਲੱਗੀ ਹੋਈ ਹੈ, ਤੁਹਾਨੂੰ, ਤੁਹਾਡੇ ਬੱਚਿਆਂ ਨੂੰ, ਤਾਂ ਵਧੀਆ ਚੀਜ਼ਾਂ ਦੇਖਿਆ ਕਰੀਏ, ਕਿਉਂਕਿ ਲਾਅ ਆਫ ਅਟਰੈਕਸ਼ਨ ਇਹ ਗੱਲ ਕਹਿੰਦਾ ਕਿ ਜਿਵੇਂ ਦਾ ਤੁਸੀਂ ਸੋਚੋਗੇ, ਤੁਸੀਂ ਉਵੇਂ ਦੇ ਬਣ ਜਾਂਦੇ ਹੋ। ਜੇਕਰ ਆਪਾਂ ਗਲਤ ਚੀਜ਼ਾਂ ਦੇਖਦੇ ਹਾਂ ਤਾਂ ਆਪਣੇ ਅੱਗੇ ਗਲਤ ਚੀਜ਼ਾਂ ਦੀ ਐਡਿਕਸ਼ਨ ਸ਼ੁਰੂ ਹੋ ਜਾਂਦੀ ਆ। ਮੰਨ ਲਓ ਇੱਕ ਫੋਟੋ ਆਪਾਂ ਗਲਤ ਦੇਖ ਲਈ ਤੇ ਤੋਂ ਬਾਅਦ ਆਪਣੇ ਮੋਬਾਈਲ ਸਕਰੀਨ ਦੇ ਉੱਤੇ ਸਾਰਾ ਕੁਝ ਉਦਾਂ ਦਾ ਹੀ ਹੋਣ ਲੱਗ ਜਾਂਦਾ। ਸੋ ਕੋਸ਼ਿਸ਼ ਕਰੋ ਗੁਰਬਾਣੀ ਨਾਲ ਜੁੜੋ, ਰੱਬ ਨਾਲ ਜੁੜੋ, ਇਹੀ ਆਪਾਂ ਨੂੰ ਪਾਰ ਲੰਘਾ ਸਕਦੇ।